ਵਾਲਮੀਕਨ ਟਾਈਗਰ ਫੋਰਸ ਐਕਸ਼ਨ ਕਮੇਟੀ ਆਲ ਇੰਡੀਆ, ਮੈਂ ਪ੍ਰਧਾਨ ਅਜੇ ਖੋਸਲਾ, ਮੇਰੇ ਨਾਲ ਵਾਈਸ ਪ੍ਰਧਾਨ ਵਿੱਕੀ ਸੀਤਾ ਜੀ। ਸੋ ਅੱਜ ਕੱਲ੍ਹ ਸਾਨੂੰ ਸ਼ਾਮੀ ਕਾਲ ਆਈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ, ਜਿੱਥੇ ਕਿ ਭਗਵਾਨ ਵਾਲਮੀਕ ਮਹਾਰਾਜ ਦਾ ਜੋ ਪੁਰਾਣਾ ਇੱਕ ਪ੍ਰਾਚੀਨ ਮੰਦਿਰ ਕਹਿ ਸਕਦੇ, ਜਿਸ ਨੂੰ ਭਗਵਾਨ ਵਾਲਮੀਕੀ ਆਸ਼ਰਮ ਕਿਹਾ ਜਾਂਦਾ ਹੈ, ਔਰ ਉਸ ਤੇ ਜੋ ਨਜਾਇਜ਼ ਕਬਜ਼ਾ ਕਰਨ ਦੀ ਜੋ ਕੋਸ਼ਿਸ਼ ਅਣਪਛਾਤੇ ਲੋਕ ਕਰ ਰਹੇ ਆ। ਸੋ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਦੇ ਵਿੱਚ ਜੋ ਕਲਮ ਸੀਗੀ, ਉਹ ਕਲਮ ਵੀ ਤੋੜ ਦਿੱਤੀ ਗਈ ਆ। ਸੋ ਇਦਾਂ ਦੇ ਜਿਹੜੇ ਗੁਨੇਗਾਰ ਆ, ਜਿਹੜੇ ਅਤਿਆਚਾਰ ਕਰ ਰਹੇ ਆ ਸਮਾਜ ਤੇ ਅਤੇ ਸਾਡੇ ਮੰਦਿਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਪਏ ਆ, ਅਸੀਂ ਉਹਨਾਂ ਦਾ ਕੜਾ ਵਿਰੋਧ ਕਰਦੇ ਹਾਂ। ਅਸੀਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਇਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇ। ਤੁਸੀਂ ਦੇਖ ਸਕਦੇ ਕਿ ਸਾਡੀ ਜਿਹੜੀ ਪ੍ਰਾਚੀਨ ਮੰਦਿਰ ਦੀ ਜਗ੍ਹਾ, ਆਸ਼ਰਮ ਸਾਡਾ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ਰਮ ਆ, ਉੱਥੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ਰਾਤੋਂ ਰਾਤ ਇੱਥੇ ਚਾਰ ਦੀਵਾਰੀ ਕੀਤੀ ਆ, ਨਿਸ਼ਾਨਦੇਹੀ ਕੀਤੀ ਗਈ ਆ, ਉਹ ਅਸੀਂ ਹੁਣ ਸਾਰੇ ਸਮਾਜ ਨੇ ਮਿਲ ਕੇ ਤੋੜੀ ਆ। ਅਸੀਂ ਜਲੰਧਰੋਂ ਪਹੁੰਚੇ ਆ। ਸੋ ਅਸੀਂ ਸਮਾਜ ਨੂੰ ਵੀ ਅਪੀਲ ਕਰਦੇ ਆ, ਜਿੱਥੇ ਵੀ ਸਾਡਾ ਸਮਾਜ ਵਾਲਮੀਕੀ ਭਾਈਚਾਰਾ, ਐਸਸੀ ਭਾਈਚਾਰਾ ਬੈਠਾ ਹੈ, ਉਹ ਇੱਥੇ ਜ਼ਰੂਰ ਪਹੁੰਚਣ ਔਰ ਆ ਕੇ ਆਪਣੇ ਆਸ਼ਰਮ ਨੂੰ ਸੰਭਾਲਣ। ਨਹੀਂ ਤਾਂ ਜਿਹੜੇ ਲੋਕ ਆ, ਕੁਝ ਪਰਸੈਂਟ ਲੋਕ ਆ ਜਿਹੜੇ ਸਾਡੀ ਜਗ੍ਹਾ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦੇ, ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜਾਣਦੇ ਹਾਂ।
ਕੌਣ ਕੌਣ ਕਬਜ਼ਾ ਕਰ ਰਿਹਾ ਸੀ?
ਸੋ ਇੱਥੇ ਦੇ ਕੁਝ ਹੁਸ਼ਿਆਰਪੁਰ ਦੇ ਹੀ ਆ ਜੋ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਤਾਲਮੇਲ ਹੈਗਾ। ਸੋ ਨਾਮ ਤਾਂ ਮੈਂ ਉਹਨਾਂ ਦਾ ਜਾਣਦਾ ਨਹੀਂ ਆ, ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਇੱਥੇ ਦੁਬਾਰਾ ਉਹਨਾਂ ਨੇ ਦਸਤਕ ਦਿੱਤੀ ਹੈ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ। ਔਰ ਪੂਰਾ ਐਸਸੀ ਭਾਈਚਾਰਾ, ਪੂਰਾ ਵਾਲਮੀਕੀ ਸਮਾਜ ਅੱਜ ਹੁਸ਼ਿਆਰਪੁਰ ਵਾਲਮੀਕੀ ਆਸ਼ਰਮ ਪਹੁੰਚਿਆ ਵਾ। ਜੇ ਇੱਥੇ ਉਹਨਾਂ ਦੁਬਾਰਾ ਮੁੜ ਕੇ ਕੋਸ਼ਿਸ਼ ਕੀਤੀ ਤਾਂ ਫਿਰ ਅਸੀਂ ਇੱਥੇ ਉਹਨਾਂ ਨੂੰ ਆਪ ਸਜ਼ਾ ਦੇਵਾਂਗੇ, ਜੇ ਪ੍ਰਸ਼ਾਸਨ ਸਜ਼ਾ ਨਹੀਂ ਦੇਊਗੀ।
ਕਲਮ ਨੂੰ ਛਤੀ ਪਹੁੰਚਾਈ ਗਈ।
ਸਾਨੂੰ
ਸਰਕਾਰ ਦਾ ਵੀ।
ਪੰਜਾਬ ਦਾ ਮਾਹੌਲ ਜੇ ਤੁਸੀਂ ਹੁਣੇ ਖਰਾਬ ਕਰਨਾ ਚਾਹੁੰਦੇ ਹੋ, ਤੁਹਾਡੀਆਂ ਸੋਚ ਆ, ਪਰ ਜੇ ਤੁਸੀਂ ਜਿਹੜਾ ਕੰਮ ਦਾ ਸਰਕਾਰ ਉਹਨੇ ਮਾਰੇ।
ਹਾਏ ਹਾਏ! ਹਾਏ ਹਾਏ! ਹਾਏ ਹਾਏ! ਮੁਰਦਾਬਾਦ, ਮੁਰਦਾਬਾਦ!
ਵਾਲਮੀਕੀ ਸ਼ਕਤੀ
ਅਮਰ ਹੈ!
ਹੰਸਾ ਕੁੱਤਾ! ਹੰਸਾ ਕੁੱਤਾ! ਕੌਮ ਦੇ ਗੱਦਾਰ! ਕੌਮ ਦੇ ਗੱਦਾਰ!
ਵਾਲਮੀਕੀ ਸ਼ਕਤੀ ਅਮਰ ਹੈ! ਵਾਲਮੀਕੀ ਸ਼ਕਤੀ ਅਮਰ ਹੈ!